ਸਿਹਤ ਸੇਵਾਵਾਂ ਵਿੱਚ ਵਿਸ਼ਵ ਪੱਧਰੀ ਮਾਪਦੰਡਾਂ ਨੂੰ ਅਪਣਾਉਣ ਦੀ ਮਜ਼ਬੂਤ ਵਚਨਬੱਧਤਾ ਦੇ ਨਾਲ ਅਮਨਦੀਪ ਮੈਡੀਸਿਟੀ ਨੇ ਕਾਰਡੀਓਲੋਜੀ, ਪਲਮੋਨੋਲੋਜੀ ਅਤੇ ਗੈਸਟ੍ਰੋਐਂਟਰੋਲੋਜੀ ਵਰਗੇ ਮੁੱਖ ਵਿਭਾਗਾਂ ਵਿੱਚ ਆਧੁਨਿਕ ਟੈਕਨੋਲੋਜੀਆਂ ਨੂੰ ਸ਼ਾਮਿਲ ਕੀਤਾ ਹੈ। ਹੁਣ ਅਮਨਦੀਪ ਮੈਡੀਸਿਟੀ ਵਿੱਚ ਮਰੀਜ਼ਾਂ ਨੂੰ ਇੰਟਰਾਵੈਸਕੂਲਰ ਅਲਟਰਾਸਾਊਂਡ, ਐਂਡੋਬ੍ਰੌਂਕੀਅਲ ਅਲਟਰਾਸਾਊਂਡ ਅਤੇ ਐਂਡੋਸਕੋਪਿਕ ਅਲਟਰਾਸਾਊਂਡ ਵਰਗੇ ਤਕਨੀਕੀ ਉਪਕਰਨਾਂ ਦੀ ਸਹੂਲਤ ਉਪਲਬਧ ਹੋ ਗਈ ਹੈ, ਜੋ ਨਿਰਣਾਇਕ ਜਾਂਚ ਅਤੇ ਘੱਟ ਚੀਰ-ਫਾੜ ਵਾਲੇ ਇਲਾਜ ਦੀ ਵਿਸ਼ੇਸ਼ਤਾ ਰੱਖਦੇ ਹਨ।
ਕਿ ਸਾਡੇ ਕੋਲ ਇੱਕ ਹੋਰ ਐਡਵਾਂਸ ਮਸ਼ੀਨ, ਜਿਹਨੂੰ ਆਪਾਂ ਕਹਿੰਦੇ endoscopic ultrasound, most advance version M E three, ਇਹ ਸਾਡੇ ਕੋਲ ਅਮਨਦੀਪ ਮੈਡੀਸਿਟੀ ਦੇ ਵਿੱਚ ਆ ਚੁੱਕਾ ਹੈ। ਇਸ ਤੋਂ ਪਹਿਲਾਂ ਵੀ ਆਲਰੇਡੀ ਸਪਾਈ ਗਲਾਸ ਤੇ ਲੇਜ਼ਰ ਲਿਥੋਟ੍ਰਿਪਸੀ ਤੇ ਮੈਨੋਮੀਟਰੀ, ਉਹ ਵੀ ਸ਼ਾਇਦ ਸਭ ਤੋਂ ਪਹਿਲਾਂ ਅਸੀਂ ਲੈ ਕੇ ਆਏ ਸੀ ਔਰ ਉਹਨਾਂ ਅਸੀਂ ਕਾਫੀ ਪੇਸ਼ੈਂਟਾਂ ਦੀ ਕਾਫੀ ਸਕਸੈਸਫੁਲ ਟ੍ਰੀਟਮੈਂਟ ਕੀਤੀ ਹੈ। E U S ਦੇ ਵਿੱਚ ਅਸੀਂ ਇਹ ਦੇਖ ਰਹੇ ਹਾਂ ਕਿ ਇਹ ਕਾਫੀ ਸਾਡੇ ਲਈ ਬੈਨੀਫੀਸ਼ੀਅਲ ਰਹੇਗਾ। ਕਾਫ ਜੇ ਪੇਟ ਦੀ ਕਾਫੀ ਬਿਮਾਰੀਆਂ ਨੂੰ ਅਰਲੀ ਸਟੇਜ ਤੇ ਡਿਟੈਕਟ ਕਰਨ ਲਈ ਇਹ ਬਹੁਤ ਜ਼ਿਆਦਾ ਹੈਲਪਫੁਲ ਹੈਗਾ, ਜਿਵੇਂ ਕਿ ਪੇਟ ਦੇ ਕੈਂਸਰ ਹੋ ਗਏ, ਪੈਂਕਰੀਆਸ ਦੇ ਕੈਂਸਰ ਹੋ ਗਏ। ਉਸ ਤੋਂ ਇਲਾਵਾ ਅਸੀਂ ਦੇਖਦੇ ਹਾਂ, ਕਦੀ ਅਸੀਂ ਲੀਵਰ ਬਾਇਓਪਸੀ ਜਾਂ ਪੈਂਕਰੀਆਸ ਦੀ ਬਾਇਓਪਸੀ ਲੈਣੀ ਹੋਵੇ, ਜਿਹੜੇ ਪੇਸ਼ੈਂਟਸ ਅਲਟਰਾਸਾਊਂਡ ਜਾਂ ਸੀਟੀ ਸਕੈਨ ਗਾਈਡਡ ਬਾਇਓਪਸੀ ਲੈਣ ਦੇ ਲਈ ਫਿਟ ਨਹੀਂ ਹੈਗੇ, ਅਸੀਂ ਅੰਦਰੋਂ ਐਂਡੋਸਕੋਪਿਕ ਅਲਟਰਾਸਾਊਂਡ ਰਾਹੀਂ ਉਹਨਾਂ ਦੀ ਬਾਇਓਪਸੀ ਸੇਫਲੀ ਲੈ ਸਕਦੇ ਹਾਂ। ਇੱਕ ਤਾਂ ਡਾਇਗਨੋਸਿਸ, ਉਸ ਤੋਂ ਇਲਾਵਾ ਅਸੀਂ ਇਹ ਦੇਖ ਰਹੇ ਹੈਗੇ ਹਾਂ ਕਿ ਇਹ ਮੈਨੇਜਮੈਂਟ ਦੇ ਵਿੱਚ ਵੀ ਇਹਦਾ ਕਾਫੀ ਰੋਲ ਹੈ। ਕੁਝ ਬਿਮਾਰੀਆਂ ਜਿਹੜਾ ਅਸੀਂ ਦੇਖ ਰਹੇ ਹੈਗੇ ਹਾਂ, ਜਿਨ੍ਹਾਂ ਨੂੰ ਅ, ਅਸੀਂ ਬਾਹਰੋਂ ਆਪਰੇਟ ਨਹੀਂ ਕਰ ਸਕਦੇ ਜਾਂ ਪੇਸ਼ੈਂਟ ਬਾਹਰੋਂ ਆਪਰੇਸ਼ਨ ਲਈ ਫਿਟ ਨਹੀਂ ਹੈਗਾ, ਤਾਂ ਅਸੀਂ ਐਂਡੋਸਕੋਪਿਕ ਰਾਹੀਂ ਉਹਨਾਂ ਨਾਲ ਅਸੀਂ ਉਹਨੂੰ ਕਰ ਰਹੇ ਹਾਂ, ਜਿਵੇਂ ਕਿ ਐਂਡੋਸਕੋਪਿਕ ਅਲਟਰਾਸਾਊਂਡ ਗਾਈਡਡ ਗੈਸਟ੍ਰੋਜੇਜੁਨੋਸਟਮੀ ਹੋ ਗਈ, ਐਂਡੋਸਕੋਪਿਕ ਅਲਟਰਾਸਾਊਂਡ ਗਾਈਡਡ ਅਸੀਂ ਲੀਵਰ ਦੇ ਸਟੰਟ ਪਾ ਰਹੇ ਹਾਂ, E U S guided ਹੀ ਅਸੀਂ ਗੋਲ ਬਲੈਡਰ ਕੋਲੀਸਿਸਟੋਟਮੀ ਵੀ ਕਰ ਰਹੇ ਹਾਂ ਉਹਨਾਂ ਪੇਸ਼ੈਂਟਸ ਜਿਹੜੇ ਕਿ ਬਾਹਰੋਂ ਸਰਜਰੀ ਲਈ ਫਿਟ ਨਹੀਂ ਹੈਗੇ। ਸੋ ਇਸ ਲਈ ਇਹ E U S ਦੀ ਮਸ਼ੀਨ ਸਾਡੇ ਡਾਇਗਨੋਸਿਸ ਲਈ, ਟ੍ਰੀਟਮੈਂਟ ਲਈ ਕਾਫੀ ਜ਼ਿਆਦਾ ਮਦਦਗਾਰ ਹੋਏਗੀ।